ਆ ਜਾ।
ਬਹੁਤ ਬਹੁਤ ਧੰਨਵਾਦ ਵੀਰਾਂ ਦਾ, ਜਿਉਂਦੇ ਵਸਦੇ ਰਹੋ। ਭਾਈ, ਜਿਹੜੀ ਟੀਮ ਜਿੱਤਦੀ ਆ ਨਾ, ਉਹ ਐਂਟਰੀ ਕਾਊਂਟਰ ਤੇ ਨੰਬਰ ਨੋਟ ਕਰਵਾਵੇ ਜੇ ਰਹਿਣਾ, ਰਹਿ ਸਕਦੇ ਹੋ। ਪ੍ਰਬੰਧ ਪੂਰਾ ਗਾ। ਟਾਈਆਂ ਪਾਈਏ, ਟਾਈਆਂ ਪਾਵਾਂਗੇ ਤੀਜੇ ਰਾਊਂਡ ਦੇ ਗੇਲਾ ਕੋਚ ਜੀ ਕਹਿੰਦੇ। ਉਧਰ ਸਾਡਾ ਜਸ਼ਨ ਨਿੰਬੂ ਆ ਵੀਰ, ਕਬੱਡੀ ਖਿਡਾਰੀ ਦਾ ਮਾਨ ਸਨਮਾਨ 15 ਕਿਲੋ ਸ਼ੁੱਧ ਦੇਸੀ ਜਿਹੜੇ ਬਦਾਮ ਨਾਲ ਸਨਮਾਨਿਤ ਕੀਤਾ ਜਾਣਾ। ਸਾਡੇ ਮਨੀ ਸਰਾਓ, ਧਰਮਾ ਫੌਜੀ ਤੇ ਨਾਲ ਬਾਗੜ ਸਰਾਓ, ਤਰਨ ਲੇਲ, ਰਾਜੂ ਸਰਾਓ ਤੇ ਸਾਡਾ ਅਰਸ਼ ਵੱਲੋਂ ਜਿਹੜੇ ਸਨਮਾਨ ਹੋਣਗੇ। ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ। ਬੇਨਤੀ ਹੈ, ਅਗਲਾ ਮੈਚ ਸ਼ਾਦਲੇ ਵਾਲੇ ਕਿਹੜੀਆਂ ਟੀਮਾਂ ਨੇ?
ਦੋ ਟੀਮਾਂ ਆ ਗਈਆਂ, ਘੁੰਮਣ ਕਲਾਂ ਤੇ ਮੋੜਕ, ਦੋਨੋਂ ਟੀਮਾਂ ਆ ਗਈਆਂ, ਧੰਨਵਾਦ। ਔਰ ਅਗਲਾ ਮੈਚ ਉਸ ਤੋਂ ਬਾਅਦ ਬਾਬਾ ਸਾਧੂ ਰਾਮ ਆਨੰਦਗੜ੍ਹ ਤੇ ਡੇਰਾ ਕੋਚੀਵਾਲ, ਇਹ ਟੀਮਾਂ ਵੀ ਆ ਜਾਣਗੀਆਂ। ਲਓ ਸਾਹਮਣੇ ਕਿਹੜੇ ਹਰਿਆਣੇ ਵਾਲਾ, ਆਹ ਕਿਹੜੇ ਕਾਕੜ ਵਾਲਾ ਕਬੱਡੀ ਪਾ ਰਿਹਾ ਮੇਰੇ ਵੀਰੋ, ਪਰ ਦੂਸਰੇ ਪਾਸੇ ਕੋਸ਼ਿਸ਼ ਕੀਤੀ ਹੈ, ਪਰ ਪੁਆਇੰਟ।